ਜਿਹੜੇ ਤੇ ਪੇਸ਼ੈਂਟ ਪਹਿਣਾ ਹੈ ਉਹਦਾ ਹਾਲ ਦੇਖ ਲੋ ਠੀਕ ਹੈ ਉਹਦੇ ਬਾਰੇ ਤੁਹਾਨੂੰ ਜਾਣਨਾ ਪਈਏ ਆਹ ਆ ਦੇਖ ਲੋ ਟੈਰਾਂ ਦਾ ਹਾਲ ਦੇਖ ਲੋ ਕਿਵੇਂ ਭੱਜੇ ਫਿਰਦੇ ਨੇ ਆ ਇੱਕ ਟੈਰ ਆ ਪਾਸੇ ਸਿਵਲ ਹਸਪੀਟਲ ਤੋਂ ਲੈ ਕੇ ਪਾਇਆ ਹੈ ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲੋ ਤੁਸੀਂ ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਹੈ ਹਾਂਜੀ ਸਾਰੇ ਜੀ ਸਤਿ ਸ੍ਰੀ ਅਕਾਲ ਮੈਂ ਜਤਿੰਦਰ ਸਿੰਘ ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਹਾਂ 108 ਐਂਬੂਲੈਂਸ ਤੇ ਇਹ ਆਪਣੀ ਇਹਨਾਂ ਐਂਬੂਲੈਂਸ ਸਿਵਰ ਹਸਪੀਟਲ ਫਤਿਹਗੜ ਸਾਹਿਬ VIP ਡਿਊਟੀਆਂ ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਣੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਕੁੰਡੀ ਖੋਲਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ ਉਸ ਤੋਂ ਬਾਅਦ ਅੰਦਰੋਂ ਕੁੰਡੀ ਨਹੀਂ ਲੱਗਦੀ ਹੈਗੀ ਅੰਦਰ ਦੋ ਤਿੰਨ ਵਾਰ ਸਟਾਫ ਨੇ ਅਸੀਂ ਇਹ ਚੇਂਜ ਕਰਵਾ ਚੁੱਕੇ ਆ ਠੀਕ ਹੈ ਅੰਦਰ ਕੁੰਡੀ ਟੁੱਟ ਜਾਂਦੀ ਹੈ ਪੇਸ਼ੈਂਟ ਅੰਦਰ ਉਹ ਜੇ ਬਾਈ ਚਾਂਸ ਸਾਡਾ ਹੀ ਐਮਪੀ ਨਾਲ ਬੈਠਾ ਅੰਦਰੋਂ ਕੁੰਡੀ ਨਹੀਂ ਖੋਲ ਸਕਦਾ ਡਰਾਈਵਰ ਹੀ ਆ ਕੇ ਖੋਲੇਗਾ ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ ਉਹਦਾ ਹਾਲ ਦੇਖ ਲਓ ਠੀਕ ਹੈ ਉਹਦੇ ਬਾਰੇ ਤੁਹਾਨੂੰ ਚੰਨਣਾ ਪਈਏ ਆਹ ਆ ਦੇਖ ਲਓ ਟੈਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ ਆ ਇੱਕ ਟਾਰ ਆ ਤਾਂ ਸੀਵਲ ਹਸਪੀਟਲ ਤੋਂ ਲੈ ਕੇ ਪਾਇਆ ਹੈ ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਹੈ ਅਸੀਂ ਸੁਵਿਧਾ ਦੇ ਸਕੀਏ ਜੇ ਪੇਸ਼ੈਂਟ ਉੱਤੇ ਪਾ ਕੇ ਅਸੀਂ ਰੇਡ ਕੇ ਲੈ ਕੇ ਜਾਂਦੇ ਆ ਇਹ ਕਦੇ ਵੀ ਪੇਸ਼ੈਂਟ ਡਿੱਗ ਸਕਦਾ ਦੇਖੋ ਨੰਬਰ 2 ਤੇ ਹੁਣ ਆਪਾਂ ਅੰਦਰ ਬਾਰੇ ਥੋੜਾ ਜਿਹਾ ਚਾਨਣਾ ਪਾ ਦਈਏ ਇਹ ਆਪਣਾ ਸਕਸ਼ਨ ਮਸ਼ੀਨ ਆ ਠੀਕ ਆ ਇਹ ਸਕਸ਼ਨ ਮਸ਼ੀਨ ਹੈ ਇਹਦੇ ਵਿੱਚ ਦੇਖੋ ਵੀ ਕੀ ਸਾਬਕਤਾਬ ਹੈ ਪੈਪਾ ਟੁੱਟੀਆਂ ਨੇ ਨੋਟਵਰਕ ਵੇ ਚੱਲਦੀ ਹੈਗੀ ਜਦੋਂ ਵੀ ਆਈ ਉਹਦੇ ਦੇ ਹੀ ਨਹੀਂ ਚੱਲਦੀ ਹੈਗੀ ਇਹ ਆ ਗਿਆ ਆਪਣਾ ਵੈਂਟੀਲੇਟਰ ਵੈਂਟੀਲੇਟਰ ਦੀ ਠੀਕ ਹੈ ਬੈਟਰੀ ਡਾਉਣੇ ਬਿਲਕੁਲ ਡਾਉਣੇ ਬੈਟਰੀ ਤਿੰਨ ਚਾਰ ਵਾਰ ਉੱਚਖ ਦਾ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ ਐਸਐਮਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ ਇਹ ਵੈਂਟੀਲੇਟਰ ਹੈ ਵੀ ਪੇਸ਼ੈਂਟ ਸੀਰੀਅਸ ਹੈ ਉਹਨੂੰ ਇੱਕ ਆਕਸੀਜਨ ਵੀ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ ਜਿਹੜਾ ਪੇਸ਼ੈਂਟ ਬਹੁਤ ਜਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜੇ ਸਾਵਾ ਤੇ ਆ ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਰ ਚਾ ਸਕਦੇ ਆ ਇਹ ਆਪਣਾ ਆ ਗਿਆ ਮੋਨੀਟਰ ਇਹਦੇ ਵਿੱਚ ਆ ਬੜਿਆ ਸੁੱਚਾ ਦਿਖਾਉ ਸਾਰਾ ਕੁਝ ਵਿੱਚ ਵੜਿਆ ਏ ਠੀਕ ਹੈ ਕੋਈ ਇਹ ਚੱਲਦਾ ਨਹੀਂ ਹੈਗਾ ਇਹਦਾ ਕੋਈ ਵੀ ਕੁਝ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਵੀਪੀ ਚੈੱਕ ਕਰ ਸਕਦੇ ਆ ਨਾ ਇਹਦੇ ਵਿੱਚ ਬਲੱਡ ਚੈੱਕ ਕਰ ਸਕਦੇ ਆ ਸਾਰਾ ਕੁਝ ਸਹੂਲਤ ਹੈਗੀ ਏ ਪਰ ਇਹ ਚੱਲਣ ਵਿੱਚ ਨੋਟਵਰਕ ਹੈ ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਹੈ ਜੀ ਫੈਬ੍ਰੀਕੇਟਰ ਜੀ ਠੀਕ ਹੈ ਜੀ ਇਹਦੇ ਵਿੱਚ ਕੀ ਹੈ ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਡ ਦਾ ਪੇਸ਼ੈਂਟ ਲਾਸਟ ਸਮਾਂ ਤੇ ਹੈ ਇਹ ਮਸ਼ੀਨ ਦੁਆਰਾ ਆਪਾਂ ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਲਕ ਵਿੱਚ ਵਿਚਾਰੀ ਪਈ ਹੈ ਨਾ ਕੋਈ ਸਟਾਰਟ ਹੁੰਦੀ ਹੈ ਕੁਝ ਨਹੀਂ ਹੁੰਦੀ ਹੈਗੀ ਬਿਲਕੁਲ ਬੰਦ ਜੇ ਔਨ ਕਰਦੇ ਆ ਕੋਈ ਬੱਤੀ ਤੱਕ ਨਹੀਂ ਜਗਦੀ ਠੀਕ ਹੈ ਜੀ ਇਹ ਮਸ਼ੀਨ ਦਾ ਕੀ ਇਹ ਫਾਇਦਾ ਇਹਦੇ ਵਿੱਚ ਬਿਲਕੁਲ ਆਖਰੀ ਸਾਹਾਂ ਵਿੱਚ ਪਾਪਾ ਬੰਦੇ ਨੂੰ ਬਚਾ ਸਕਦੇ ਆ ਉਹਨੂੰ ਨਕਰੀ ਸਾਹ ਦੇ ਸਕਦੇ ਆ ਇਹਨਾਂ ਇਹ 25-30000 ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿੰਨੇ ਵੀ ਦਿੱਤੀ ਏ ਠੀਕ ਹੈ ਇੱਕ ਲਾਗ ਪੂਰਾ ਕੀਤਾ ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ ਠੀਕ ਹੈ ਜੀ ਇਹਦੇ ਵਿੱਚ ਲੈਂਜੋਸਕੋਪ ਵਿੱਚ ਕੀ ਏ ਆਪਾਂ ਕੋਈ ਬਣੋਤੀ ਸਾਹ ਦੇ ਨਾਲ ਹੀ ਪਾਣੀ ਹੈ ਠੀਕ ਹੈ ਜੀ ਆਹ ਦੇਖ ਲੋ ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਜਾਗਦੀ ਹੈ ਸਰ ਇੱਥੋਂ ਅੰਦਰ ਆਪਾਂ ਪਾ ਕੇ ਨਾਲ ਹੀ ਪਾ ਸਕਦੇ ਹਾਂ ਠੀਕ ਹੈ ਇਹਦੇ ਵਿੱਚ ਜੀ ਸਾਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ ਸਾਡੀ ZHL ਕੰਪਨੀ ਲਓ ਆ ਦੇਖ ਲਓ ਜੀ ਆ ਹਰ ਮਹੀਨੇ ਸਾਡਾ ਸੀਐਲ ਜਸਵਿੰਦਰ ਸਿੰਘ ਕਰਕੇ ਜਾਂਦੇ ਨੇ ਆਡਿਟ ਗੱਡੀ ਆ ਦੇਖਣਾ ਮੜਾ ਸਾਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਹੀ ਕਰਨਾ ਹੈ ਠੀਕ ਹੈ ਜੀ ਆਮ ਇਹ ਲਾਇਦਾ 12 13000 15000 ਦਾ ਪੁਰਜਾ ਖਰਾਬ ਲਓ ਜੀ ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ ਇਹ ਆ 슈ਗਰ ਚੈੱਕ ਕਰਨ ਵਾਲੀ ਮਸ਼ੀਨ ਇਹ 슈ਗਰ ਚੈੱਕ ਕਰਨ ਵਾਲੀ ਮਸ਼ੀਨ ਹੈ ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ ਠੀਕ ਹੈ ਆਹ ਲਓ ਜੀ ਸਟ੍ਰਿਪਾਂ ਨਹੀਂ ਹੈਗੀਆਂ ਇਕੱਲੀ ਮਸ਼ੀਨ ਦਿੱਤੀ ਐ ਸਟ੍ਰਿਪਾਂ ਜਦ ਜਿਹੜੀ ਖਤਮ ਹੋ ਜੇ ਉਹ ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ ਉਸ ਤੋਂ ਬਾਅਦ ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ ਠੀਕ ਹੈ ਹੁਣ ਕੰਪਨੀ ਦਾ ਇਹ ਹਾਲ ਦੇਖ ਲਓ 145000 ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਆ ਇਹਨਾਂ ਦੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ ਤੇ ਲੱਗਣਾ ਜਿਹੜੇ 20 ਰੁਪਏ 10 ਰੁਪਏ ਲੈਟਾ ਤੇ ਲੱਗਣਾ ਇਹ ਟੇਪਾ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ ਲੈਟਾ ਜਗਾ ਰਹੇ ਹਾਂ ਟੇਪਾ ਲਾ ਕੇ ਆ ਦੇਖ ਲਓ ਟੇਪਾ ਲੱਗੀਆਂ ਨੇ ਠੀਕ ਹੈ ਇਹਦੇ ਵਿੱਚ ਬਿੱਲ ਕੁੱਲ ਵੀ ਪੇਸ਼ੈਂਟ ਸਟੇ ਵਾਲੀ ਹੀ ਹੈਗਾ ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ ਇਹ ਐਂਬੂਲੈਂਸ ਦਾ ਸਹਾਰਾ ਸਿਰਫ ਮਾੜੇ ਮੋٹے ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ ਇਹਦੇ ਵਿੱਚ ਕੁਝ ਨਹੀਂ ਮਿਲਣਾ ਆਪ ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ ਅਸੀਂ ਪੈਸਾ ਨਹੀਂ ਲਾ ਸਕਦੇ ਠੀਕ ਹੈ ਜੀ ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ ਠੀਕ ਹੈ ਇੱਥੋਂ ਆਪਾਂ ਲੈ ਗਏ ਉੱਥੇ ਜਾ ਕੇ ਤਾਰਨਾ ਪੇਸ਼ੈਂਟ ਉਹ ਕੁੰਡੀ ਲੱਗੀ ਹੈ ਈਐਮਟੀ ਸਾਡੇ ਅੰਦਰ ਬੈਠਾ ਹੈ ਕੁੰਡੀ ਖੋਲਣੀ ਕਿੰਨੇ ਆ ਸਾਡੇ ਡਰਾਈਵਰ ਨੇ ਉਹ ਡਰਾਈਵਰ ਕਿਵੇਂ ਖੋਲੇਗਾ ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਡਰਾਈਵਰ ਖੋਲੇਗਾ ਜੀ ਆਹ ਦੇਖ ਲਓ ਕੁੰਡੀ ਦਾ ਹਾਲ ਪਹਿਲਾਂ ਡਰਾਈਵਰ ਚੜਦਾ ਉਧਰੋਂ ਐਨਟੀ ਸੀਟ ਵੱਲੋਂ ਕਨੈਕਟਰ ਸੀਟ ਵੱਲੋਂ ਠੀਕ ਐ ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ ਇਹ ਖੁੱਲਦੀ ਨਹੀਂ ਜੀ ਅੰਦਰਲੀ ਸਾਈਡ ਵੀ ਕੁੰਡੀ ਬਿਲਕੁਲ ਨਹੀਂ ਖੁੱਲਦੀ ਠੀਕ ਐ ਮੜਾ ਜ ਮਚੰਨਾ ਮਾਰੋ ਉਧਰ ਥੋੜਾ ਜਿਹਾ ਉੱਪਰ ਦੀ ਲਿਆ ਕੇ ਟਾਕੀ ਖੋਲ ਕੇ ਇਹ ਆਈਟੀ ਦਾ ਚਾਹਤੇ ਹੈ ਕੁੰਡੀ ਨਾਲੇ ਲਓ ਜੀ ਆਹ ਦੇਖ ਲਓ ਏ ਸਾਡਾ ਜਿਹੜਾ ਡਰਾਈਵਰ ਏ ਉਹ ਵਿਚਾਰਾ ਇਧਰੋਂ ਚੜਦਾ ਏ ਈਐਮਟੀ ਸੀਟ ਵੱਲੋਂ ਈਐਮਟੀ ਸੀਟ ਵੱਲੋਂ ਉਤਰਦਾ ਏ ਆ ਲੋਕ ਜੇ ਕੋਈ ਚਾਵੇ ਵਿਹਾਰ ਵੀ ਆ ਲੋਕ ਕੁਛ ਕੀਤਾ ਹੈ ਕੁਛ ਨਹੀਂ ਇਹ टाकी ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਏ ਵੀ ਡਰਾਈਵਰ ਉਧਰ ਹੀ ਚੜੇ ਉਧਰ ਹੀ ਉਤਰੇ ਠੀਕ ਹੈ ਜੀ ਹੁਣ ਤੁਸੀਂ ਆਪ ਆਪਣਾ ਸੀਐਮ ਸਾਹਿਬ ਨੂੰ ਵੀ ਬੇਨਤੀ ਏ ਤੁਸੀਂ ਆਪਣੇ ਨਾਲ ਇਹ ਗੱਡੀ ਵੀਆਪੀ ਡਿਊਟੀਆਂ ਤੇ ਚਲਾਣੇ ਹੋ ਆਪਣੇ 1 ਮਹੀਨੇ ਦੇ ਵਿੱਚ 2000 ਪਲੱਸ ਵੀਆਪੀ ਡਿਊਟੀ ਤੇ ਚੱਲਦੀ ਹੈ ਕਿਸੇ ਨਾ ਕਿਸੇ ਮੰਤਰੀ ਨਾਲ ਸੀਐਮ ਸਾਹਿਬ ਨਾਲ ਠੀਕ ਹੈ ਹੋਰ ਜਿਹੜੇ ਵੀਆਪੀ ਹੁੰਦੇ ਨੇ ਉਹਨਾਂ ਨਾਲ ਇਹ ਗੱਡੀ ਹਰ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਹੈ ਤੁਸੀਂ ਦੇਖ ਵੀ ਸਕਦੇ ਹੋ ਕਦੀ ਵੀ ਵੀਆਪੀ ਡਿਊਟੀ ਲੱਗੇਗੀ ਇਹ ਲੈ ਐਂਬੂਲੈਂਸ ਫਤੇਗੜ ਸਾਹਿਬ ਪੀਵੀ 65 ਬੀਏ 0579 ਨੰਬਰ ਗੱਡੀ ਚੱਲਦੀ ਹੈ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋਣ ਧੰਨਵਾਦ ਸੀਐਮ ਸਾਹਿਬ ਨੂੰ ਇਹ ਮੇਰੀ ਰਿਕਵੈਸਟ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ ਦੇਖੋ 145000 ਰੁਪਏ ਜਿਹੜਾ ਦੇਨੇ ਉਹ ਕਿੱਥੇ ਲੰਨਦੇ ਨੇ ਕਿੱਥੇ ਨਹੀਂ ਲੰਨਦੇ ਅਜਿਹਾ ਤੇਲ ਇਹਦੇ ਵਿੱਚ ਇੱਕ ਹਸਪਤਾਲ ਸਿਵਲ ਹਸਪਤਾਲ ਇਸ ਚੋਂ ਸਾਰ ਵੱਲੋਂ ਪਵਾਇਆ ਜਾਂਦਾ ਹੈ ਜਿਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜਾ ਜਿਹਾ ਉੱਪਰ ਚਲੇ ਜਾਣਾ ਸੀ ਜਿਹੜੇ 5 50000 2000 ਰੁਪਿਆ ਜਿਹੜਾ ਵਾਦੂ ਦਾ ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ ਹੈਨਾ ਉਹਨਾਂ ਨੂੰ ਤੇਲ ਆਪਣੇ ਪੱਲੇੋਂ ਪਵਾਉਣਾ ਪੈਣਾ ਸੀ ਆਹ ਹਾਲਾਤ ਨੇ ਤਾਂ ਉਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ ਠੀਕ ਹੈ ਜੀ ਇਹ ਕੰਪਨੀ ਨੇ ਲਾਈਟ ਲਵਾਈ ਏ ਇਹ ਲਾਈਟਾਂ ਨਹੀਂ ਟੁੱਟੀਆਂ ਜੀ ਆਹ ਲਾਈਟ ਦੇਖ ਲੋ ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ ਆਹ ਦੇਖ ਲੋ ਆਪਾਂ ਕਹਿੰਦੇ ਆ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ ਆਹ ਦੇਖੋ ਨਵੀਆਂ ਐਂਬੂਲੈਂਸਾਂ ਦੇ ਕਦੀ ਆਹ ਹਾਲ ਦੇਖਿਆ ਨੇ ਆਹ ਤਰੇੜਾ ਪਈਆਂ ਦੇਖਿਆ ਨੇ ਕਿਵੇਂ ਲੰਗੀਆਂ ਐਂਬੂਲੈਂਸਾਂ ਦੇ ਆਹ ਵੀ ਮਾਡਲ ਐਂਬੂਲੈਂਸ ਆ ਸਰ ਦੇਖ ਲੋ ਜੀ ਹੁਣ ਆਪ ਹੀ ਹਿਸਾਬ ਲਾ ਲਓ ਵੀ ਕੀ ਬੰਦਦਾ ਏ ਕੀ ਕਰ ਰਹੀ ਏ ਕੰਪਨੀ ਦੇ ਕੀ ਕਰ ਰਹੀ ਏ ਸਰਕਾਰ ਸਿਵਲ ਸਭ ਨੂੰ ਦੁਆਰੇ ਫਿਰ ਬੇਨਤੀ ਹੈ ਡੀਐਨਏ ਵੱਲ ਧਿਆਨ ਦਿੱਤਾ ਜਾਵੇ ਇਹਨਾਂ ਜੋ ਵੀ ਕਾਰਵਾਈ ਹੈ ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕਲਿਸਟ ਹੋਈ ਕੰਪਨੀ ਨੂੰ ਦਵਾ ਇਧਰੋਂ ਪੰਜਾਬ ਵਿੱਚ ਤੇਰੀ ਬਲੈਕਲਿਸਟ ਕਰਕੇ ਇਹਨੂੰ ਵਾਰ ਕਰਦਿਆ ਜਾਵੇ ਧੰਨਵਾਦ